ਉਹ ਮੰਮੀ, ਤੁਸੀਂ ਹਮੇਸ਼ਾ ਨਾ ਮੇਰੇ ਬਾਰੇ ਨੈਗੇਟਿਵ ਹੀ ਸੋਚਿਆ ਕਰੋ। ਉਹ ਮੈਂ ਤਾਂ ਇਹਨਾਂ ਨੂੰ ਤਾਂ ਕਿਹਾਗਾ ਕਿ ਇੱਕ ਵਾਰ ਸੰਧੂ ਕੋਲ ਹੋ ਕੇ ਤਾਂ ਆਓ, ਕਿਤੇ ਉਹਨਾਂ ਨੇ ਪਵਨ ਨੂੰ ਕਮਿਸ਼ਨ ਘੱਟ ਤਾਂ ਨਹੀਂ ਦਿੱਤੀ।
ਨਾ ਵਾਰ-ਵਾਰ ਤੇਰੇ ਵਾਸਤੇ ਹੇਰਾ ਫੇਰੀ ਹੇਰਾ ਫੇਰੀ ਕਹਿਣੀ ਕੋਈ ਚੰਗੀ ਗੱਲ ਹੈ? ਜਨਾਨੀ ਉਹਦੀ ਸੁਣੂਗੀ ਤੇ ਕੀ ਸੋਚੂਗੀ?
ਦੇਖ ਸਰਪੰਚਾ, ਇਹ ਮੇਰੇ ਘਰ ਦਾ ਮਾਮਲਾ ਹੈ, ਮੈਂ ਕਿੱਦਾਂ ਚਲਾਣਾ ਹੈ ਤੇ ਕਿੱਦਾਂ ਨਹੀਂ। ਜੇ ਤੂੰ ਵਿੱਚ ਦਖਲਅੰਦਾਜ਼ੀ ਨਾ ਕਰੇ ਨਾ ਤਾਂ ਵਧੀਆ ਰਹੂੰਗਾ।
ਅੱਜ ਤੁਸੀਂ ਸਰਪੰਚ ਨੂੰ ਬੁਲਾਇਆ, ਕੱਲ ਨੂੰ ਤੁਸੀਂ ਐਮਐਲਏ ਕੋਲ ਵੀ ਜਾਓਗੇ ਤੇ ਥਾਣੇ ਚੌਂਕੀ ਜਾਣ ਬਾਰੇ ਵੀ ਨਾ ਸੋਚਿਆ ਹੋਊਗਾ। ਹੱਲ ਤੇ ਕੋਈ ਨਹੀਂ ਨਿਕਲਣਾ। ਤੁਹਾਡੇ ਭਰਾ ਨੇ ਨਾ, ਚੱਲ ਛੱਡੋ, ਮੈਂ ਤੁਹਾਨੂੰ ਦਿਖਾਉਣੀ ਆ। ਆਹ ਦੇਖੋ।
ਭਾਬੀ, ਰੋਣ ਨਾਲ ਮਸਲੇ ਹੱਲ ਹੁੰਦੇ ਆ?
ਵੀਰੇ, ਮੇਰਾ ਹੀ ਘਰ ਵਾਲਾ ਕਿਸੇ ਹੋਰ ਦੇ ਗਲ ਵਿੱਚ ਹਾਰ ਪਾਵੇ ਤੇ ਮੈਂ ਕਿੱਦਾਂ ਬਰਦਾਸ਼ਤ ਕਰ ਲਵਾਂਗੀ?
ਭਾਬੀ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ। ਚੌਂਕੀ ਥਾਣੇ ਕਿਸ ਕੰਮ ਵਾਸਤੇ ਹੁੰਦੇ ਆ? ਇਹੀ ਕੰਮਾਂ ਵਾਸਤੇ ਹੁੰਦੇ ਆ।
ਕੋਰਟ ਮੈਰਿਜ ਕਰਵਾਈ ਲੱਗਦੀ ਆ, ਪਰ ਮੇਰੇ ਨਾਲ ਤਾਂ ਤਲਾਕ ਹੀ ਨਹੀਂ ਹੋਇਆ।
ਇੱਥੇ ਤਾਂ ਉਹ ਗਲਤੀ ਕਰ ਗਿਆ, ਵੱਡਾ ਬਣਦਾ ਸੀ ਆਪਣੇ ਆਪ 'ਚ ਸਿਆਣਾ। ਉੱਠੋ ਭਾਬੀ, ਆਪਾਂ ਚੌਂਕੀ ਚੱਲੀਏ।
ਵੀਰੇ, ਮੈਂ ਨਹੀਂ ਜਾਣਾ ਕਿਤੇ ਚੌਂਕੀ ਥਾਣੇ।
ਚੌਂਕੀ ਜਾ ਕੇ ਮਸਲੇ ਦਾ ਹੱਲ ਹੋਣਾ, ਸਰਪੰਚ ਦਾ ਕਿਸੇ ਕੰਮ ਦਾ ਨਹੀਂ ਨਿਕਲਿਆ।
ਵੀਰੇ, ਦੇਖ ਲੈ, ਲੋਕੀ ਕਿੰਨੇ ਮਤਲਬੀ ਨੇ ਨਾ, ਆਪਣੇ ਫਾਇਦੇ ਵਾਸਤੇ ਕਿਸੇ ਦਾ ਘਰ ਖਰਾਬ ਹੁੰਦਾ ਤੇ ਹੋ ਲੈਣ ਦੇ।
ਇੱਕ ਗੱਲ ਯਾਦ ਰੱਖਿਓ, ਜਿਹੜਾ ਘਰ ਦੂਜੇ ਦਾ ਉਜਾੜਦਾ ਨਾ, ਉਹਦਾ ਆਪ ਦਾ ਵੀ ਨਹੀਂ ਵੱਸਦਾ ਹੁੰਦਾ।
ਆ ਬੰਨੇ ਵੀਰੇ ਤੁਹਾਡੇ ਅੱਗੇ ਹੱਥ, ਜੋ ਮੇਰਾ ਬਣਦਾ ਨਾ ਤੁਸੀਂ ਮੈਨੂੰ ਦਵਾ ਦਿਓ। ਅੱਗੇ ਤਾਂ ਮੈਂ ਸੋਚਿਆ ਸੀ ਸਵਰਨੇ ਨਾਲ ਰਹਿਣ ਦਾ, ਹੁਣ ਤਾਂ ਮੈਂ ਕਦੇ ਵੀ ਨਹੀਂ ਰਹਿ ਸਕਦੀ ਇਹਦੇ ਨਾਲ।
ਇਹੋ ਜਿਹਾ ਬੰਦਾ ਨਾ ਘਰ ਦਾ ਰਹਿੰਦਾ ਨਾ ਘਾਟ ਦਾ ਰਹਿੰਦਾ, ਪਤਾ ਨਹੀਂ ਸਵਰਨ ਦੇ ਖਾਨੇ 'ਚ ਗੱਲ ਕਦੋਂ ਪੈਣੀ ਹੈ। ਭਾਬੀ, ਜਾਣਾ ਤੇ ਆਪਾਂ ਨੂੰ ਚੌਂਕੀ ਪੈਣਾ, ਇਸ ਮਸਲੇ ਦਾ ਹੱਲ ਉੱਥੇ ਹੀ ਹੋਣਾ।
ਵੀਰੇ, ਮੈਂ ਚੌਂਕੀ ਤਾਂ ਕਦੇ ਵੀ ਨਹੀਂ ਜਾਣਾ।
ਜਾਣਾ ਕਿਉਂ ਨਹੀਂ? ਵਜ੍ਹਾ ਥਾਣੇ ਦੇ ਵਿੱਚ ਮੇਰੀ ਇੰਨੀ ਕੁ ਜਾਣ ਪਛਾਣ ਹੈਗੀ ਆ ਕਿ ਸਵਰਨੇ ਨੂੰ ਨਾ ਧੌਣੋਂ ਹੀ ਫੜ ਕੇ ਲੈ ਆਣਗੇ।
ਵੀਰੇ, ਦੇਖ ਲੈ, ਇੱਕ ਔਰਤ ਕਿੰਨੀ ਇਮੋਸ਼ਨਲ ਹੁੰਦੀ ਹੈ ਨਾ, ਇੱਕ ਬੰਦਾ ਉਹਦੇ ਨਾਲ ਧੋਖਾ ਕਰ ਰਿਹਾ ਤੇ ਉਹੀ ਉਹਨੂੰ ਚੌਂਕੀ ਨਹੀਂ ਦੇਖ ਸਕਦੀ।
ਜੇ ਆਪਣੀ ਤੁਸੀਂ ਕੁੜੀਆਂ ਨਾਲ ਖੁਸ਼ ਰਹਿਣਾ ਚਾਹੁੰਦੇ ਹੋ ਤੇ ਆਪਣਾ ਹੱਕ ਰਹਿਣਾ ਚਾਹੁੰਦੇ ਹੋ ਤੇ ਜਿਗਰਾ ਤੁਹਾਨੂੰ ਕਰਨਾ ਹੀ ਪੈਣਾ।
ਨਾ ਵੀਰੇ, ਮਸਾਂ ਮਸਾਂ ਤਾਂ ਮੈਨੂੰ ਮੇਰੇ ਪੇਕਿਆਂ ਨੇ ਸਾਂਭਿਆ। ਜੇ ਮੈਂ ਚੌਂਕੀ ਥਾਣੇ ਦੇ ਚੱਕਰਾਂ 'ਚ ਪੈ ਜਾਂਗੀ ਨਾ, ਉਹਨਾਂ ਨੇ ਕਹਿਣਾ ਕਿ ਸਾਡੇ ਘਰ ਕੈਸੀ ਕਲੈਣੀ ਜੰਮੀ ਹੈ, ਜਦੋਂ ਦੀ ਜਵਾਨ ਹੋਈ ਹੈ ਸਾਨੂੰ ਇਹਨੇ ਸੁੱਕਣਾ ਹੀ ਪਾਇਆ ਹੋਇਆ। ਨਾ ਵੀਰੇ, ਮੈਂ ਆਪਣੇ ਭਰਾਵਾਂ ਨੂੰ ਨਾ ਚੌਂਕੀਆਂ ਥਾਣੇ ਦੇ ਗੇੜੇ ਨਹੀਂ ਮਰਵਾ ਸਕਦੀ। ਕਿਹਦੇ ਕਿਹਦੇ ਅੱਗੇ ਜਲੀਲ ਹੋਣਗੇ ਮੇਰੇ ਭਰਾ?
ਤੁਹਾਡੇ ਕਹਿਣ ਦਾ ਮਤਲਬ ਕੀ ਹੈ? ਆਪਾਂ ਹੱਲ ਹੋਰ ਕੱਢੀਏ?
ਬਸ ਵੀਰੇ, ਜਿਹੜਾ ਹੱਲ ਲੱਭਣਾ ਨਾ ਤੂੰ ਛੇਤੀ ਲੱਭ ਲੈ। ਬਸ ਮੈਂ ਇਹ ਚਾਹੁੰਦੀ ਹਾਂ ਮੰਮੀ ਆਪ ਨਾ ਮੇਰਾ ਹੱਕ ਲੈ ਕੇ ਮੇਰੇ ਕੋਲ ਆਉਣ। ਹੁਣ ਉਸ ਬੰਦੇ ਨਾਲ ਮੈਂ ਬਿਲਕੁਲ ਨਹੀਂ ਰਹਿਣਾ ਚਾਹੁੰਦੀ ਜਿਹੜਾ ਉਹ ਬਾਹਰ ਕਿਸੇ ਹੋਰ ਨਾਲ ਰਹਿੰਦਾ ਪਿਆ।
ਆਹੋ ਭਾਬੀ, ਇਹੋ ਜਿਹੇ ਬੰਦੇ ਨਾਲ ਤਾਂ ਰਹਿਣਾ ਵੀ ਦੂਰ ਦੀ ਗੱਲ ਆ ਤੇ ਇਹੋ ਜਿਹੇ ਬੰਦੇ ਨੂੰ ਮਾਫ ਵੀ ਨਹੀਂ ਕਰਨਾ ਚਾਹੀਦਾ।
ਭਾਵੇਂ ਉਹ ਮੇਰਾ ਭਰਾ ਹੀ ਹੈ, ਜਦੋਂ ਦਾ ਆਹ ਕੰਮ ਕੀਤਾ ਨਾ, ਹੁਣ ਉਹ ਮੇਰੇ ਮਨੋਂ ਹੀ ਲਹਿ ਗਿਆ।
ਕੋਈ ਗੱਲ ਨਹੀਂ ਵੀਰੇ, ਮੈਂ ਆਪਣਾ ਹੱਕ ਤਾਂ ਲੈ ਕੇ ਹੀ ਜਾਊਂਗੀ। ਜਿੰਨਾ ਤੰਗ ਕਰਦੇ ਆ ਨਾ, ਮੈਨੂੰ ਕਰ ਲੈਣ।
ਭਾਬੀ, ਹੱਲ ਤਾਂ ਕੱਢਾਂਗੇ, ਆ ਹੱਥ ਜੋੜ ਕੇ ਬੇਨਤੀ ਹੈ, ਪਰ ਐਸਾ ਵੈਸਾ ਕੋਈ ਕੰਮ ਨਾ ਕਰਿਓ।
ਕੋਈ ਗੱਲ ਨਹੀਂ ਵੀਰੇ, ਮੈਂ ਡਰਪੋਕ ਨਹੀਂ ਹੈਗੀ, ਜਿਗਰੇ ਵਾਲੀ ਹੈਗੀ ਆ। ਆਪਣੀਆਂ ਧੀਆਂ ਤੇ ਆਪਣੇ ਨਾਲ ਧੱਕਾ ਨਹੀਂ ਹੋਣ ਦਿੰਦੀ। ਸਵਰਨੇ, ਜਿਹੜਾ ਇਹ ਕੰਮ ਤੂੰ ਕੀਤਾ ਨਾ, ਚੰਗਾ ਨਹੀਂ ਕੀਤਾ। ਸਾਰੀ ਉਮਰ ਤੂੰ ਪਛਤਾਏਂਗਾ ਹੁਣ।
ਬਸ ਬਸ, ਇੱਥੇ ਹੀ ਰੋਕ ਦੋ। ਆ ਮੇਰੀ ਸਹੇਲੀ ਦਾ ਘਰ ਹੈ, ਮੈਂ ਇੱਥੇ ਉਤਰ ਜਾਂਦੀ ਹਾਂ। ਤੁਸੀਂ ਜਿਹੜਾ ਕੰਮ ਕਰਨਾ ਕਰ ਲਓ ਜਾ ਕੇ।
ਮੈਂ ਤਾਂ ਯਾਰ ਤੈਨੂੰ ਇੱਕ ਪੀਜੇ ਤੋਂ ਮਨਾ ਕਰਤਾ ਤੇ ਤੂੰ ਤਾਂ ਜੰਮੀ ਗੁੱਸਾ ਕਰ ਗਈ ਆ।
ਯਾਰ ਇੰਨੀ ਧੁੱਪ ਹੈਗੀ ਐ, ਦਿਮਾਗ ਅੱਗੇ ਗਰਮ ਹੈ, ਐਂ ਰੋਲਾ ਨਾ ਪਾਓ।
ਯਾਰ ਹੁਣ ਤਾਂ ਆਪਣੀ ਸਹੇਲੀ ਨਾਲ ਮਿਲਵਾ ਦੇ, ਹੁਣ ਤਾਂ ਆਪਣੀ ਕੋਰਟ ਮੈਰਿਜ ਵੀ ਹੋ ਗਈ ਐ, ਹੁਣ ਕਿਉਂ ਓਹਲਾ ਰੱਖਦੀ ਐ?
ਯਾਰ ਮੇਰੀ ਗੱਲ ਸੁਣੋ, ਮੇਰੀ ਸਹੇਲੀ ਨਾ ਮੇਰਾ ਬਾਹਲਾ ਕਰਦੀ ਆ। ਜੇ ਮੈਂ ਉਹਨੂੰ ਦੱਸਤਾ ਨਾ ਤੁਸੀਂ ਮੈਨੂੰ ਖਾਣ ਪੀਣ ਤੋਂ ਰੋਕਿਆ, ਉਹਨੇ ਫਿਰ ਗੁੱਸਾ ਕਰ ਜਾਣਾ ਵਾ। ਯਾਰ ਤੁਸੀਂ ਜਿਹੜਾ ਕੰਮ ਕਰਕੇ ਆਣਾ ਨਾ ਤੁਸੀਂ ਕਰ ਜਾਓ, ਮੈਂ ਆਪੇ ਖਾ ਪੀ ਲੂੰਗੀ, ਨਾਲੇ ਵਾਪਸੀ 'ਚ ਮੈਨੂੰ ਲੈ ਜਿਓ।
ਨਾ ਆਪਣੀ ਸਹੇਲੀ ਨਾਲ ਹੁਣ ਨਹੀਂ ਮਿਲਵਾਉਣਾ ਤੂੰ ਮੈਨੂੰ?
ਓਹੋ ਚਲੋ ਆਜੋ। ਪ੍ਰੀਤ ਕਿੱਥੇ ਆ?
ਰੂਪਾਲੀ, ਮੈਂ ਇੱਧਰ ਆ।
ਓ ਪ੍ਰੀਤ, ਕਿਵੇਂ ਹੋ?
ਸਤਿ ਸ਼੍ਰੀ ਅਕਾਲ। ਲੈ, ਅੱਜ ਤਾਂ ਸਵਰਨਾ ਭਾਜੀ ਵੀ ਆਇਆ। ਅੱਜ ਤੁਹਾਨੂੰ ਕਿੱਦਾਂ ਯਾਦ ਆ ਗਈ ਸਾਡੀ?
ਰੁਪਾਲੀ, ਇਹ ਤਾਂ ਪ੍ਰੀਤ ਨੇ ਜਦੋਂ ਕੋਰਟ ਮੈਰਿਜ ਕਰਵਾਈ ਸੀ ਉਦੋਂ ਇਹਨਾਂ ਨੇ ਤਾਂ ਸਾਈਨ ਕੀਤੇ ਸੀ ਆਪਣੇ ਨਾਲ।
ਓਹੋ, ਮੇਰੀ ਇੱਕੋ ਹੀ ਤਾਂ ਸਹੇਲੀ ਹੈ ਪ੍ਰੀਤ, ਹੋਰ ਕਿਹੜੀਆਂ ਦਸ ਨੇ, ਤੁਹਾਨੂੰ ਕੀ ਲੱਗਿਆ?
ਬਸ ਠੀਕ ਆ ਫਿਰ, ਹੁਣ ਜਦੋਂ ਵੀ ਤੁਹਾਡੀ ਕੋਈ ਸ਼ਿਕਾਇਤ ਹੋਇਆ ਕਰਨੀ ਆ ਨਾ, ਹੁਣ ਮੈਂ ਇਹਨਾਂ ਨੂੰ ਹੀ ਕਰਿਆ ਕਰਨੀ ਆ। ਪ੍ਰੀਤ ਜੀ, ਥੋੜਾ ਜਿਹਾ ਇਹਨਾਂ ਨੂੰ ਸਮਝਾਇਓ।
ਨਾ ਕੀ ਗੱਲ ਰੂਪਾਲੀ, ਸਾਡੇ ਜੀਜੇ ਨੂੰ ਤੰਗ ਕਰਦੀ ਐ ਤੂੰ? ਇੰਨਾ ਵਧੀਆ ਤੈਨੂੰ ਮੁੰਡਾ ਮਿਲਿਆ ਵਾ।
ਤੈਨੂੰ ਪਤਾ ਪ੍ਰੀਤ, ਮੈਨੂੰ ਸ਼ੁਰੂ ਤੋਂ ਬਰਗਰ ਪੀਜ਼ਾ ਦਾ ਕਿੰਨਾ ਸ਼ੌਂਕ ਸੀ। ਨਾਲੇ ਕੋਰਟ ਮੈਰਿਜ ਤੋਂ ਪਹਿਲਾਂ ਤਾਂ ਇੱਕ ਵਾਰ ਕਹੇ ਤੇ ਲਿਆ ਦਿੰਦੇ ਸੀ, ਹੁਣ ਤਾਂ ਮੈਨੂੰ ਉਹ ਵੀ ਨਹੀਂ ਖਿਲਾਉਂਦੇ।
ਹਾਂ ਵੀ ਜੀਜਿਆ, ਦੇਖ ਲੈ, ਮੇਰੀ ਭੈਣ ਨੂੰ ਤੰਗ ਕਰਦਾ ਪਿਆ।
ਉਹ ਨਹੀਂ ਪ੍ਰੀਤ ਜੀ, ਗੱਲ ਇਹ ਨਹੀਂ ਹੈਗੀ। ਮੈਂ ਇਹਨੂੰ ਕਿਹਾ ਵੀ ਚਲੋ ਘਰੇ ਰਾਸ਼ਨ ਪਾਣੀ ਲੈ ਕੇ ਆਉਣਾ ਤੇ ਵੀ ਘਰ ਦੀ ਚੀਜ਼ ਬਣੀ ਵਧੀਆ ਹੁੰਦੀ ਹੈ, ਵੀ ਬਰਗਰ ਪੀਜ਼ਾ ਨਾਲ ਨਾ ਸਰੀਰ ਖਰਾਬ ਹੁੰਦਾ ਹੈ। ਇਹ ਮੇਰੀ ਗੱਲ ਨੂੰ ਸਮਝਦੀ ਨਹੀਂ ਪਈ।
ਅੱਛਾ, ਵਿਆਹ ਤੋਂ ਪਹਿਲਾਂ ਤਾਂ ਬੜਾ ਬਰਗਰ ਪੀਜ਼ੇ ਖਿਲਾਉਂਦੇ ਸੀ, ਉਦੋਂ ਨਹੀਂ ਸਰੀਰ ਖਰਾਬ ਹੋਇਆ। ਐਕਚੁਅਲ 'ਚ ਗੱਲ ਇਹ ਆ, ਹੁਣ ਤੇਰੇ ਪੱਲੇ ਰਿਹਾ ਕੱਖ ਨਹੀਂ।
ਤਮੀਜ਼ ਨਾਲ ਬੋਲ, ਤਮੀਜ਼ ਨਾਲ। ਜੇ ਤੈਨੂੰ ਇਹ ਹੈ ਨਾ ਵੀ ਮੇਰੀ ਸਹੇਲੀ ਕੋਲ ਬੈਠੀ ਹੈ ਤੇ ਮੈਂ ਕੁਝ ਵੀ ਨਹੀਂ ਕਹੂੰਗਾ, ਆ ਦੇਖੋ ਪ੍ਰੀਤ ਜੀ ਕਿੱਦਾਂ ਬੋਲਦੀ ਪਈ ਹੈ।
ਰੂਪਾਲੀ, ਹੁਣ ਤੂੰ ਏਦਾਂ ਬੋਲੇਂਗੀ ਇਹਨਾਂ ਦੇ ਨਾਲ? ਅਗਲਾ ਤੇਰੇ ਪਿੱਛੇ ਆਪਣਾ ਘਰ-ਬਾਰ, ਆਪਣੇ ਬੱਚੇ ਸਾਰਾ ਕੁਝ ਛੱਡ ਕੇ ਐਡਜਸਟ ਕਰਦਾ ਪਿਆ ਤੇ ਤੂੰ ਬਦਤਮੀਜ਼ੀ ਕਰੀ ਜਾਂਦੀ ਆ।
ਨਹੀਂ, ਮੈਂ ਤਾਂ ਇਹਨੂੰ ਕਿਹਾ ਵੀ ਤੂੰ ਘਰ ਦੀ ਰੋਟੀ ਖਾ। ਜਿੱਥੇ ਢਾਈ ਸੌ ਰੁਪਏ ਦਾ ਪੀਜ਼ਾ ਆਉਂਦਾ ਨਾ, ਉੱਥੇ ਤਿੰਨ ਸੌ ਰੁਪਏ ਦੀ ਆਟੇ ਦੀ ਥੈਲੀ ਆਉਂਦੀ ਆ, ਤੇ ਦੱਸੋ ਇਹਦੇ ਵਿੱਚ ਮਾੜਾ ਕੀ ਹੈ?
ਨਾ ਪ੍ਰੀਤ, ਬਾਹਲੀ ਤੂੰ ਸਵਰਨੇ ਦੀ ਸਾਈਡ ਲੈ ਰਹੀ ਆ। ਜਿਹੜੇ ਕਮਰੇ 'ਚ ਮੈਨੂੰ ਰੱਖ ਰਿਹਾ ਨਾ, ਚੱਲ ਮੈਂ ਤੈਨੂੰ ਦਿਖਾ ਕੇ ਲਿਆਨੀ ਆ।
ਇਹ ਤਾਂ ਤੂੰ ਰੁਪਾਲੀ ਤਾਂ ਕਹੇ ਜੇ ਉੱਥੇ ਮੈਂ ਤੈਨੂੰ ਕੱਲੀ ਨੂੰ ਰੱਖ ਰਿਹਾ, ਮੈਂ ਵੀ ਨਾਲ ਰਹਿ ਰਿਹਾ ਨਾ। ਤੂੰ ਦੇਖ, ਮੈਂ ਉਦੋਂ ਤੱਕ ਇੱਕ ਵਾਰ ਵੀ ਘਰ ਨਹੀਂ ਗਿਆ ਹਾਲ ਤੱਕ।
ਰੁਪਾਲੀ, ਦੇਖ ਅਗਲਾ ਤੇਰੇ ਪਿੱਛੇ ਕਿੰਨਾ ਸੈਕਰੀਫਾਈ ਕਰ ਰਿਹਾ। ਅਗਲੇ ਦੀ ਜਨਾਨੀ ਬੱਚੇ ਹੈਗੇ ਆ, ਉਹਨਾਂ ਕੋਲ ਵੀ ਨਹੀਂ ਗਿਆ ਉਹ। ਚੱਲ ਠੀਕ ਹੈ, ਉਹਨਾਂ ਨਾਲ ਨਹੀਂ ਬਣਦੀ ਗੱਲ ਲੈਦਾ, ਉਹਨਾਂ ਦੀ ਮਾਂ ਤੇ ਹੈਗੀ ਆ, ਉਹਨਾਂ ਨੂੰ ਮਿਲਣ ਤਾਂ ਉਹ ਜਾ ਹੀ ਸਕਦੇ ਆ ਨਾ।
ਆ ਦੇਖੋ ਜੀ, ਮੇਰੀ ਮਾਤਾ ਦਾ ਡੇਲੀ ਫੋਨ ਆਉਂਦਾ ਹੈ। ਉਹਨਾਂ ਨੇ ਕਿਹਾ ਵੀ ਕੋਰਟ ਮੈਰਿਜ ਤੋਂ ਬਾਅਦ ਤੂੰ ਸਾਨੂੰ ਮਿਲਣੋਂ ਵੀ ਰਹਿ ਗਿਆ, ਤੇ ਮੈਂ ਇਹਦੇ ਕਰਕੇ ਇੱਕ ਵਾਰ ਵੀ ਮਿਲਣ ਨਹੀਂ ਗਿਆ ਉਹਨਾਂ ਨੂੰ।
ਅੱਛਾ ਜੀ, ਮੈਂ ਤੁਹਾਨੂੰ ਕਦੋਂ ਮਨਾ ਕੀਤਾ ਜਾਣ ਵਾਸਤੇ? ਜਾਓ, ਜਦੋਂ ਮਰਜ਼ੀ ਆਪਣੀ ਮਾਂ ਨੂੰ ਮਿਲ ਕੇ ਆਓ, ਨਾਲੇ ਮੈਨੂੰ ਵੀ ਨਾਲ ਲੈ ਕੇ ਜਾਓ।
ਮੈਨੂੰ ਲਵਪ੍ਰੀਤ ਦਾ ਫੋਨ ਆ ਗਿਆ, ਉਹ ਕਹਿੰਦੀ ਕਿਰਨ ਦੁਬਾਰਾ ਬੱਚਿਆਂ ਨੂੰ ਲੈ ਕੇ ਘਰ ਆਈ ਹੋਈ ਹੈ, ਤੇ ਹੁਣ ਮੈਨੂੰ ਇਹ ਦੱਸ ਮੈਂ ਉਹਨਾਂ ਦੇ ਸਾਹਮਣੇ ਤੈਨੂੰ ਕਿੱਦਾਂ ਦੁਬਾਰਾ ਲੈ ਕੇ ਜਾਵਾਂ ਘਰ?
ਦੇਖ ਲੈ ਪ੍ਰੀਤ, ਆ ਹਾਲ ਹੈ। ਕੋਰਟ ਮੈਰਿਜ ਕਰਕੇ ਮੈਂ ਤਾਂ ਪਛਤਾ ਰਹੀ ਹਾਂ, ਨਾ ਤਾਂ ਇਹਦੇ ਨਾਲ ਰਹਿਣ ਜੋਗੀ ਹਾਂ, ਨਾ ਮੈਂ ਉੱਥੇ ਰਹਿ ਸਕਦੀ ਹਾਂ।
ਪ੍ਰੀਤ ਜੀ, ਤੁਹਾਡਾ ਘਰ ਵੀ ਕਾਫੀ ਵੱਡਾ ਗਾ, ਅਸੀਂ ਨਹੀਂ ਇੱਥੇ ਐਡਜਸਟ ਕਰ ਸਕਦੇ? ਤੁਹਾਨੂੰ ਕਿਰਾਇਆ ਦੇ ਦਾਂਗੇ ਅਸੀਂ।
ਕੋਈ ਗੱਲ ਨਹੀਂ ਜੀਜਾ ਜੀ, ਮੈਂ ਨਾ ਆਪਣੇ ਘਰਦਿਆਂ ਨਾਲ ਸਲਾਹ ਕਰਕੇ ਦੱਸਾਂਗੀ ਤੁਹਾਨੂੰ। ਮੈਂ ਇਹਨੂੰ ਤਾਂ ਇੱਥੇ ਰੱਖ ਸਕਦੀ ਆ, ਪਰ ਤੁਹਾਡਾ ਥੋੜਾ ਜਿਹਾ ਔਖਾ ਆ।
ਨਹੀਂ, ਤੁਹਾਨੂੰ ਐਡੇ ਵੱਡੇ ਘਰ ਦੇ ਵਿੱਚ ਡਰ ਨਹੀਂ ਲੱਗਦਾ ਇਕੱਲੇ ਰਹੀ ਜਾਂਦੇ ਹੋ? ਮੈਂ ਕਿਹਾ ਚਲੋ ਨਾਲ ਅਸੀਂ ਵੀ ਰਹਿ ਲਿਆ ਕਰਾਂਗੇ, ਨਾਲੇ ਤੁਹਾਨੂੰ ਸਹਾਰਾ ਹੋ ਜਾਊਗਾ।
ਮੇਰੀ ਗੱਲ ਸੁਣੋ, ਉਹਨੂੰ ਸਹਾਰਾ ਦੇਣ ਲਈ ਨਾ ਦੋ ਸਹੇਲੀਆਂ ਹੋਰ ਹੈਗੀਆਂ ਨੇ ਜਿਹੜੀ ਸ਼ਾਮ ਨੂੰ ਆ ਜਾਂਦੀਆਂ ਨੇ। ਤੁਸੀਂ ਨਾ ਬਾਹਲਾ ਸਹਾਰਾ ਦੇਣ ਦੀ ਸੋਚੋ ਇਹਨਾਂ ਨੂੰ।
ਨਾ ਤੂੰ ਗਲਤ ਕਿਉਂ ਸੋਚੀ ਜਾਂਦੀ ਆ? ਆ ਦੇਖੋ ਪ੍ਰੀਤ ਜੀ, ਇਹ ਗੱਲ-ਗੱਲ ਤੇ ਲੜਾਈ ਕਰਦੀ ਆ ਮੇਰੇ ਨਾਲ।
ਉਹ ਕੋਈ ਗੱਲ ਨਹੀਂ ਜੀਜਾ ਜੀ, ਫਿਕਰ ਨਾ ਕਰੋ। ਤੁਸੀਂ ਨਾ ਇਹਨੂੰ ਦੋ ਦਿਨ ਲਈ ਮੇਰੇ ਕੋਲ ਛੱਡ ਦਿਓ, ਮੈਂ ਆਪੇ ਸਮਝਾ ਦਾਂਗੀ। ਨਾਲੇ ਤੁਸੀਂ ਵੀ ਆਪਣੇ ਘਰ ਦੋ ਦਿਨ ਲਈ ਜਾਇਓ।
ਦੇਖ ਰੁਪਾਲੀ, ਮੈਂ ਇੱਥੇ ਰਾਸ਼ਨ ਵੀ ਪਾ ਦਾਣਾ ਤੇ ਘਰੋਂ ਮੈਂ ਚੁੱਲ੍ਹੇ ਭਾਂਡੇ ਵੀ ਲਿਆਉਣਾ, ਪਰ ਤੈਨੂੰ ਰੋਟੀ ਪਕਾਉਣੀ ਪੈਣੀ ਐ। ਆ ਬਰਗਰ ਪੀਜੇ ਭੁੱਲ ਜਾ।
ਚਲੋ ਠੀਕ ਹੈ, ਜਿੱਦਾਂ ਤੁਸੀਂ ਕਹੋਗੇ ਉਦਾਂ ਤੁਹਾਨੂੰ ਬਣਾ ਕੇ ਦੇ ਦਿੰਨੀ ਆ, ਬਟ ਤੁਸੀਂ ਕਹੋ ਮੈਂ ਤੁਹਾਡੀ ਗੁਲਾਮ ਬਣ ਕੇ ਰਹਾਂ, ਉਹ ਨਹੀਂ ਮੈਂ ਕਰ ਸਕਦੀ, ਕਿਉਂਕਿ ਮੈਂ ਰੂਪਾਲੀ ਆ, ਕਿਰਨ ਨਹੀਂ। ਨਾਲੇ ਇੱਕ ਗੱਲ ਹੋਰ, ਜਾ ਕੇ ਕੰਮ ਕਾਰ ਲੱਭੋ, ਕੰਮ ਕਾਰ ਕਰੋ ਜੇ ਘਰ ਗ੍ਰਸਤੀ ਚਲਾਉਣੀ ਆ। ਤੁਹਾਡੇ ਖਾਤੇ 'ਚ ਜਿੰਨੇ ਪੈਸੇ ਸੀ ਉਹ ਤਾਂ ਸਾਰੇ ਖਾਲੀ ਹੋ ਗਏ।
ਨਾਲੇ ਮੇਰੇ ਖਾਤੇ ਦੇ ਵਿੱਚ ਜਿੰਨੇ ਵੀ ਪੈਸੇ ਸੀ ਨਾ, ਉਹ ਸਾਰੇ ਤੇਰੇ ਦੀ ਤਾਂ ਲਾਏ ਐ। ਤੇ ਨਾਲੇ ਮੈਂ ਉੱਧਰ ਮੈਂ ਰਿਜ਼ਿਊਮ ਦੇ ਆਇਆ ਬੈਂਕ ਵਾਲੇ ਨੂੰ, ਉਹਨਾਂ ਦੀ ਇੱਕ ਦੋ ਦਿਨਾਂ ਦੇ ਵਿੱਚ ਕਾਲ ਆਉਣ ਵਾਲੀ ਹੈ ਤੇ ਫਿਰ ਮੇਰੀ ਇੰਟਰਵਿਊ ਹੋਣੀ ਆ ਤੇ ਫਿਰ ਕੋਈ ਜੌਬ ਦੀ ਸੈਟਿੰਗ ਹੋਣੀ ਆ ਅੱਗੇ। ਆਪਣੀ ਸਹੇਲੀ ਮੂਹਰੇ ਤੈਨੂੰ ਸਾਰੇ ਮੇਰੇ ਮਾਈਨਸ ਪੁਆਇੰਟ ਹੀ ਪਤਾ ਲੱਗਦੇ ਆ। ਪ੍ਰੀਤੀ ਜੀ, ਸਾਨੂੰ ਰਹਿੰਦਿਆਂ ਨੂੰ ਦਸ ਦਿਨ ਵੀ ਨਹੀਂ ਹੋਏ ਹਾਲੇ ਤੱਕ, ਤੇ ਇਹ ਮੈਨੂੰ ਇਦਾਂ ਫੀਲ ਕਰਵਾ ਰਹੀ ਆ ਜਿੱਦਾਂ ਕਿ ਕੋਰਟ ਮੈਰਿਜ ਕਰਵਾ ਕੇ ਇਹਦੇ ਨਾਲ ਮੈਂ ਕੋਈ ਗਲਤੀ ਕਰ ਲਈ ਹੋਵੇ।
ਕੋਈ ਗੱਲ ਨਹੀਂ ਜੀਜਾ ਜੀ, ਤੁਸੀਂ ਟੈਨਸ਼ਨ ਨਾ ਲਓ। ਦੋ ਦਿਨ ਤੁਸੀਂ ਆਪਣੇ ਘਰੇ ਲਾਇਓ ਤੇ ਦੋ ਦਿਨ ਇਹਨੂੰ ਮੇਰੇ ਕੋਲ ਛੱਡ ਦਿਓ, ਮੈਂ ਆਪੇ ਸਮਝਾ ਦਾਂਗੀ। ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਮੈਂ ਚਾਹ ਬਣਾਵਾਂ ਕਿ ਠੰਡਾ ਲੈ ਕੇ ਆਵਾਂ?
ਦੇਖੋ, ਨਾ ਮੈਂ ਚਾਹ ਪੀਣੀ ਆ, ਨਾ ਮੈਂ ਪੀਣਾ ਠੰਡਾ। ਤੁਸੀਂ ਇਹਨਾਂ ਨੂੰ ਸਮਝਾਓ, ਇਹਨਾਂ ਨੂੰ ਠੰਡਾ ਕਰੋ ਕਿ ਜੇ ਇਹਨਾਂ ਨੇ ਆਪਣਾ ਘਰ-ਬਾਰ ਛੱਡਿਆ ਨਾ, ਤਾਂ ਮੈਂ ਵੀ ਆਪਣਾ ਘਰ-ਬਾਰ ਛੱਡ ਕੇ ਇਹਨਾਂ ਦੇ ਨਾਲ ਐਡਜਸਟ ਕਰ ਰਿਹਾ। ਰੁਪਾਲੀ, ਤੇਰੀ ਸਹੇਲੀ ਦੇ ਅੱਗੇ ਮੈਂ ਇਹ ਗੱਲ ਕਹਿਣ ਲੱਗਾ, ਜੇ ਤੈਨੂੰ ਇਹ ਆ ਨਾ ਮੈਂ ਦੁਕਾਨ ਤੇ ਐਫ ਡੀ ਲੈ ਕੇ ਤੈਨੂੰ ਇੱਕ ਸਾਈਡ ਤੇ ਕਰ ਦਾਂਗੀ, ਇਹ ਤੂੰ ਭੁੱਲ ਜਾ। ਜੇ ਮੈਂ ਦੇਣਾ ਜਾਣਦਾ ਨਾ, ਤਾਂ ਫਿਰ ਮੈਂ ਲੈਣਾ ਵੀ ਜਾਣਦਾ।
ਰੂਪਾਲੀ, ਇਹ ਤਾਂ ਬਾਹਲਾ ਹੀ ਕੱਬਾ ਜਿਹਾ ਆ, ਕਿੱਥੋਂ ਲੱਭ ਲਿਆ ਤੂੰ ਇਹਨੂੰ?
ਪ੍ਰੀਤ, ਮੈਂ ਜੋ ਕੀਤਾ ਤੇਰੇ ਕਹੇ ਤੇ ਕੀਤਾ, ਜੇ ਹੁਣ ਇਹਨੇ ਕੁਝ ਕੀਤਾ ਨਾ, ਬਚਾਣਾ ਮੈਨੂੰ ਤੂੰ ਹੀ ਹੈ।
ਤੂੰ ਵੀ ਨਾ ਥੋੜੀ ਜਿਹੀ ਮਿੱਠੀ ਬਣ ਕੇ ਰਿਹਾ ਕਰ। ਜੇ ਕਿਸੇ ਨੂੰ ਖਾਈਦਾ ਨਾ ਤੇ ਮਿੱਠਾ ਬਣ ਕੇ ਖਾਈ ਜਾਂਦਾ, ਤੂੰ ਉਹਨੂੰ ਤੂੰ ਤੂੰ ਕਰਕੇ ਹੀ ਬੋਲੀ ਜਾਂਦੀ ਆ। ਬੰਦਾ ਨਾ ਜਿੰਨਾ ਮਰਜ਼ੀ ਮਾੜਾ ਹੋਵੇ, ਇੱਕ ਗੱਲ ਯਾਦ ਰੱਖੀ, ਕਿਸੇ ਦੇ ਸਾਹਮਣੇ ਨਾ ਆਪਣੀ ਬੇਇੱਜ਼ਤੀ ਨਹੀਂ ਸਹਿੰਦਾ। ਚੱਲ ਫਿਰ, ਉਹ ਏਸੀ ਚੱਲਦਾ ਕਮਰੇ ਦੇ ਵਿੱਚ, ਆਰਾਮ ਨਾਲ ਬਹਿ ਜਾ, ਪ੍ਰੋਗਰਾਮ ਬਣਾਉਂਦੇ ਆ। ਇਹਨੂੰ ਬਚਾਉਂਦੇ ਬਚਾਉਂਦੇ ਨਾ ਕਿਤੇ ਮੈਂ ਆਪ ਹੀ ਨਾ ਫਸ ਜਾਵਾਂ। ਮੇਰੇ ਵਾਲਾ ਤਾਂ ਨਾ ਇਹਦੇ ਵਾਲੇ ਨਾਲੋਂ ਵੀ ਜ਼ਿਆਦਾ ਨਾ ਕੱਬਾ ਆ।
ਹਾਂਜੀ ਭਾਅ ਜੀ, ਘਰ ਦੇ ਬਾਹਰ ਹੀ ਖੜ੍ਹਾ ਸੀ। ਓਹੋ, ਆ ਜਾਓ ਆ ਜਾਓ ਯਾਰ, ਤੁਸੀਂ ਗੱਡੀ 'ਚ ਆ ਜਾਓ।
ਕੀ ਹਾਲ ਆ ਭਾਜੀ? ਅੰਦਰ ਆ ਜਾਓ ਯਾਰ, ਚਾਹ ਪਾਣੀ ਕੁਛ ਕਰੀਏ।
ਆਹੋ।
ਹੈਂ, ਤੁਸੀਂ ਤਾਂ ਬਾਹਰ ਹੀ ਬਹਿ ਗਏ ਹੋ ਗੱਡੀ 'ਚ। ਗੱਡੀ 'ਚ ਬਹਿ ਕੇ ਕਿਹੜੀ ਗੱਲ ਕਰਨੀ ਆ ਆਪਾਂ?
ਅੱਜ ਯਾਰ ਮੈਨੂੰ ਥੋੜ੍ਹੀ ਜਿਹੀ ਕਾਹਲੀ ਹੈ, ਦੋ ਪਾਰਟੀਆਂ ਨੂੰ ਟਾਈਮ ਦਿੱਤਾ ਹੈ, ਮੈਂ ਉੱਥੇ ਜਾਣਾ। ਅੰਦਰ ਬਹਿ ਗਏ ਤਾਂ ਟਾਈਮ ਲੱਗ ਜੂਗਾ।
ਠੀਕ ਆ ਜੀ, ਜੋ ਹੁਕਮ ਤੁਹਾਡਾ। ਇੱਥੇ ਮੰਗਾ ਦੇਵਾਂ ਚਾਹ ਪਾਣੀ?
ਉਹ ਨਹੀਂ ਨਹੀਂ ਸੰਧੂ ਸਾਹਿਬ, ਚਾਹ ਪਾਣੀ ਵਾਲੀ ਫੋਰਮੈਲਿਟੀ ਛੱਡੋ। ਮੈਂ ਯਾਰ ਪਵਨ ਵਾਲੀ ਗੱਲ ਕਰਨੀ ਸੀ ਥੋੜ੍ਹੀ ਜਿਹੀ, ਉਹ ਗੱਲ ਫਸੀ ਪਈ ਆ ਥੋੜ੍ਹੀ ਜਿਹੀ।
ਆਹੋ, ਤੁਸੀਂ ਉਦੋਂ ਮੈਨੂੰ ਫੋਨ ਤੇ ਵੀ ਪੁੱਛਦੇ ਸੀਗੇ ਵੀ ਪਵਨ ਨੇ ਕਿੰਨੀ ਕੁ ਕਮਿਸ਼ਨ ਲਿੱਤੀ ਹੈ। ਕੀ ਗੱਲ, ਭਰਾ ਭਰਾ 'ਚ ਖੜਕ ਤਾਂ ਨਹੀਂ ਪਈ ਕਿਤੇ?
ਨਾ ਨਾ ਸੰਧੂ ਸਾਹਿਬ, ਰੱਬ ਇੱਦਾਂ ਦਾ ਦਿਨ ਕਦੇ ਵੀ ਨਾ ਲਿਆਵੇ ਬੰਦੇ 'ਤੇ, ਨਹੀਂ ਤਾਂ ਜੋ ਕਮਾਇਆ ਕਮਾਇਆ ਨਾ ਇੱਥੇ ਧਰਿਆ ਰਹਿ ਜਾਂਦਾ।
ਅੱਜ ਪ੍ਰਾਪਰਟੀ ਦੇ ਕੰਮ ਦੇ ਵਿੱਚ ਸੰਧੂ ਬ੍ਰਦਰਸ ਜੇ ਨਾਮ ਚੱਲਦਾ ਨਾ, ਉਹ ਸਾਡੇ ਫਾਦਰ ਸਾਹਿਬ ਦੀ ਮਿਹਰਬਾਨੀ ਕਰਕੇ ਹੈ, ਕਿਉਂਕਿ ਉਹਨਾਂ ਨੇ ਸਾਨੂੰ ਸ਼ੁਰੂ ਤੋਂ ਹਮੇਸ਼ਾ ਇਹੀ ਸਿੱਖਿਆ ਦਿੱਤੀ ਹੈ ਵੀ ਘਾਟੇ ਵਾਧੇ ਚੱਲਦੇ ਰਹਿੰਦੇ ਆ ਤੇ ਧੰਦੇ ਦੇ ਵਿੱਚ ਘਾਟਾ ਸਹਿ ਲਿਓ, ਪਰ ਦੇਖਿਓ ਕਿਤੇ ਭਰਾ ਭਰਾ ਨਾ ਟੁੱਟਿਓ। ਭਰਾਵਾਂ ਦਾ ਰਿਸ਼ਤਾ ਇਹੋ ਜਿਹਾ ਹੀ ਹੁੰਦਾ, ਹੋਰ ਕੋਈ ਘਾਟਾ ਹੋਵੇ ਪੂਰਾ ਕੀਤਾ ਜਾ ਸਕਦਾ, ਪਰ ਜਿਹੜਾ ਰਿਸ਼ਤਿਆਂ ਦਾ ਘਾਟਾ ਨਾ, ਇਹ ਨਹੀਂ ਪੂਰਾ ਹੁੰਦਾ।
ਗੱਲ ਤਾਂ ਤੁਹਾਡੀ ਜਮਾਂ ਸਹੀ ਆ, ਤਾਂ ਹੀ ਤਾਂ ਮੈਂ ਗੱਲ ਕਲੀਅਰ ਕਰਨਾ ਵੀ ਸਾਡੀ ਭਰਾਵਾਂ ਦੀ ਖੜਕੇ ਨਾ। ਚਲੋ ਪਵਨ ਨੇ ਸੌਦਾ ਕਰਾਤਾ, ਉਹਨੇ ਨਹੀਂ ਮੈਨੂੰ ਦੱਸਿਆ, ਤੁਸੀਂ ਤਾਂ ਮੈਨੂੰ ਦੱਸ ਹੀ ਸਕਦੇ ਸੀ। ਤੁਸੀਂ ਰਸਤੇ 'ਚ ਮੈਨੂੰ ਦਸ ਵਾਰ ਮਿਲੇ ਹੋ।
ਭਾਜੀ ਗੱਲ ਇਦਾਂ, ਪਵਨ ਨੇ ਮੈਨੂੰ ਨਾ ਕੀਤੀ ਸੀ ਵੀ ਇਹਦੇ ਬਾਰੇ ਭਰਾ ਨੂੰ ਨਹੀਂ ਦੱਸਣਾ। ਤੇ ਰਹੀ ਗੱਲ ਕਮਿਸ਼ਨ ਦੀ, ਬਿਆਲੀ ਹਜ਼ਾਰ ਕਮਿਸ਼ਨ ਬਣਦੀ ਸੀ ਪਵਨ ਦੀ, ਸਗੋਂ ਅੱਠ ਹਜ਼ਾਰ ਉਹ ਮੇਰੇ ਕੋਲੋਂ ਉਧਾਰਾ ਲੈ ਕੇ ਗਿਆ, ਪੰਜਾਹ ਹਜ਼ਾਰ ਪੂਰਾ ਲੈ ਕੇ ਗਿਆ ਮੇਰੇ ਕੋਲੋਂ।
ਧਾਰਾ? ਯਾਰ ਧਾਰਾ ਜੇ ਤੁਹਾਡੇ ਤੋਂ ਅੱਠ ਹਜ਼ਾਰ ਰੁਪਇਆ ਲੈ ਕੇ ਗਿਆ, ਫਿਰ ਉਹਨੇ ਕੋਈ ਮਜਬੂਰੀ ਤੁਹਾਨੂੰ ਦੱਸੀ ਹੋਣੀ। ਦੱਸੋ ਤਾਂ ਸਹੀ, ਮੈਂ ਅੱਗੇ ਗੱਲ ਨਹੀਂ ਕਰਦਾ।
ਉਹ ਛੱਡੋ, ਭਰਾਵਾਂ ਭਰਾਵਾਂ ਵਿੱਚ ਵੀ ਬਥੇਰੇ ਪਰਦੇ ਹੁੰਦੇ ਨੇ, ਇਹ ਗੱਲ ਤੇ ਵੀ ਪਰਦਾ ਹੀ ਰਹਿਣ ਦਿਓ।
ਉਹ ਸੰਧੂ ਸਾਹਿਬ, ਮੈਂ ਉੱਤੇ ਐਵੇਂ ਸ਼ੱਕ ਕਰੀ ਜਾਂਦਾ, ਮੈਨੂੰ ਇਸ ਗੱਲ ਦੀ ਟੈਨਸ਼ਨ ਰਹਿਣੀ ਆ, ਤੇ ਤੁਸੀਂ ਪਲੀਜ਼ ਮੈਨੂੰ ਗੱਲ ਦੱਸ ਦਿਓ।
ਦੇਖੋ, ਗੱਲ ਤਾਂ ਮੈਂ ਤੁਹਾਨੂੰ ਦੱਸ ਦਿੰਨਾ, ਪਰ ਇੱਕ ਰਿਕੁਐਸਟ ਆ, ਪਵਨ ਨੂੰ ਨਾ ਇਹ ਗੱਲ ਦੱਸਿਓ, ਕਿਉਂਕਿ ਮਾਰਕੀਟ ਦੇ ਵਿੱਚ ਛੱਤੀ ਵਾਰੀ ਮਿਲਣਾ ਹੁੰਦਾ, ਕਦੋਂ ਕਿਹਦੀ ਲੋੜ ਪੈ ਜਾਵੇ ਕੋਈ ਪਤਾ ਨਹੀਂ ਹੁੰਦਾ।
ਦੱਸੋ, ਨਹੀਂ ਜਾਂਦੀ ਗੱਲ ਬਾਹਰ।
ਗੱਲ ਹੈਗੀ ਇਦਾਂ, ਉਹਦੀ ਸੱਸ ਹਸਪੀਟਲ 'ਚ ਐਡਮਿਟ ਸੀ, ਉੱਥੇ ਹੀ ਉਹਨੂੰ ਪੈਸਿਆਂ ਦੀ ਲੋੜ ਸੀ। ਮੇਰੇ ਸਾਹਮਣੇ ਹੀ ਉਹਦੇ ਸਾਲੇ ਦੇ ਨਾ ਉਹਨੂੰ ਬਾਰ-ਬਾਰ ਫੋਨ ਆਈ ਜਾਂਦੇ ਸੀ। ਬਿਆਲੀ ਹਜ਼ਾਰ ਕਮਿਸ਼ਨ ਦਾ ਤੇ ਅੱਠ ਹਜ਼ਾਰ ਮੇਰੇ ਤੋਂ ਉਧਾਰਾ, ਟੋਟਲ ਪੰਜਾਹ ਹਜ਼ਾਰ ਉਹ ਮੇਰੇ ਕੋਲ ਲੈ ਗਿਆ ਤੇ ਉਹਨੇ ਉੱਥੇ ਹੀ ਦੇਣੇ ਸੀ ਉਹ ਪੈਸੇ। ਮੈਨੂੰ ਪਤਾ ਹੁਣ ਅੱਗੇ ਤੁਸੀਂ ਕੀ ਕਹਿਣਾ। ਦੇਖੋ, ਜੋ ਤੁਸੀਂ ਸੋਚ ਰਹੇ ਹੋ ਨਾ, ਮੈਂ ਵੀ ਉਹਨੂੰ ਇਹੀ ਗੱਲ ਕਹੀ ਸੀ ਵੀ ਜਿਹੜੇ ਤੂੰ ਪੈਸੇ ਮੇਰੇ ਕੋਲੋਂ ਮੰਗ ਰਿਹਾ, ਆਪਣੇ ਭਰਾ ਕੋਲੋਂ ਮੰਗ ਲੈ। ਫਿਰ ਅੱਗੋਂ ਉਹਨੇ ਇਹੀ ਜਵਾਬ ਦਿੱਤਾ, ਕਹਿੰਦਾ ਪਹਿਲਾਂ ਮੇਰਾ ਭਰਾ ਮੈਨੂੰ ਸਾਂਭ ਰਿਹਾ ਸੀ, ਹੁਣ ਤੁਹਾਨੂੰ ਕੀ ਲੱਗਦਾ ਮੇਰੇ ਸਹੁਰੇ ਪਰਿਵਾਰ ਨੂੰ ਵੀ ਉਹੀ ਸਾਂਭੇ? ਜੇ ਉਹਦੀ ਜਨਾਨੀ ਨੇ ਆ ਕੇ ਤੁਹਾਡਾ ਘਰ ਸਾਂਭਿਆ ਨਾ, ਤਾਂ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਉਹਦੀ ਵੀ ਜ਼ਿੰਮੇਵਾਰੀ ਬਣਦੀ ਹੈ ਆਪਣੇ ਸਹੁਰਿਆਂ ਨੂੰ ਸਾਂਭਣ ਦੀ। ਮੁੰਡੇ ਨੇ ਜਿਹੜਾ ਵੀ ਫੈਸਲਾ ਲਿਆ ਨਾ, ਮੇਰੇ ਹਿਸਾਬ ਨਾਲ ਤਾਂ ਬਿਲਕੁਲ ਠੀਕ ਲਿਆ। ਤੁਸੀਂ ਵੀ ਇਸ ਗੱਲ ਪਿੱਛੇ ਉਹਨੂੰ ਡਾਂਟਿਓ ਨਾ।
ਨਹੀਂ ਨਹੀਂ ਸੰਧੂ ਸਾਹਿਬ, ਡਾਂਟਣਾ ਕਿਉਂ? ਉਹ ਮੈਂ ਤਾਂ ਇਸ ਕਰਕੇ ਤੁਹਾਡੇ ਕੋਲ ਪਤਾ ਲੈਣ ਆਇਆ ਸੀਗਾ, ਅੱਜ ਕੱਲ੍ਹ ਮੰਡੀਰ ਦੂਜੇ ਪਾਸਿਆਂ ਨੂੰ ਫਿਰੀ ਜਾਂਦੀ ਹੈ, ਮੈਂ ਕਿਹਾ ਕਿਤੇ ਇਹ ਵੀ ਨਾ ਫਿਰਨ ਲੱਗ ਜੇ, ਹੁਣੇ ਡੱਕ ਲਈਏ।
ਨਹੀਂ ਨਹੀਂ, ਮੁੰਡਾ ਸਮਝਦਾਰ ਆ, ਗਲਤ ਰਾਹ ਤੇ ਨਹੀਂ ਜਾਊਗਾ। ਤੇ ਮੈਂ ਤਾਂ ਸਗੋਂ ਤੁਹਾਨੂੰ ਵੀ ਇਹੀ ਕਹਿਣਾ, ਤੁਸੀਂ ਵੀ ਨਾ ਉਹਦੇ ਬੋਲਣ ਤੋਂ ਪਹਿਲਾਂ ਹੀ ਉਹਦੇ ਦਿਲ ਦੀ ਗੱਲ ਬੁੱਝ ਲਿਆ ਕਰੋ।
ਚਲੋ ਠੀਕ ਆ, ਅੱਜ ਤੋਂ ਬਾਅਦ ਧਿਆਨ ਰੱਖੂੰਗਾ। ਬਾਕੀ ਧੰਨਵਾਦ ਤੁਹਾਡਾ।
ਚਲੋ ਹੁਣ ਗੱਲ ਕਲੀਅਰ ਹੋ ਗਈ ਨਾ, ਆਜੋ ਚਾਹ ਪਾਣੀ ਪੀਂਦੇ ਆ।
ਮੈਂ ਇੱਕ ਗੱਲ ਸੁਣੋ, ਚਾਹ ਪਾਣੀ ਫੇਰ ਕਦੀ, ਇੱਕ ਮਿੰਟ ਮੈਨੂੰ ਸਕੈਨਰ ਦਿਓ ਆਪਦਾ, ਮੈਂ ਪੈਸੇ ਪਾ ਦਾਂ ਤੁਹਾਨੂੰ।
ਪੈਸੇ? ਕਿਹੜੇ ਪੈਸੇ ਪਾਉਣੇ ਵੀਰ ਜੀ ਤੁਸੀਂ?
ਅੱਠ ਹਜ਼ਾਰ ਰੁਪਈਆ ਪਵਨ ਵਾਲਾ।
ਨਹੀਂ ਭਾਜੀ, ਪਵਨ ਦਾ ਹਿਸਾਬ ਪਵਨ ਦੇ ਨਾਲ ਹੀ ਆ। ਨਾਲੇ ਵੈਸੇ ਵੀ ਜੇ ਤੁਸੀਂ ਮੈਨੂੰ ਅੱਠ ਹਜ਼ਾਰ ਪਾਤਾ, ਫਿਰ ਗੱਲ ਤਾਂ ਪਵਨ ਨੂੰ ਆਪੇ ਪਤਾ ਲੱਗ ਗਈ, ਇਹ ਚ ਦੱਸਣ ਨੂੰ ਰਹਿ ਕੀ ਗਿਆ?
ਚਲੋ ਠੀਕ ਆ, ਮੈਂ ਤਰੀਕੇ ਸਿਰ ਨਾ ਪਵਨ ਨੂੰ ਦੇ ਦੂੰਗਾ, ਉਹ ਤੁਹਾਨੂੰ ਪਾ ਦੂਗਾ। ਠੀਕ ਆ ਜੀ,
ਚੰਗਾ ਜੀ।
ਓਕੇ।
ਉਹ ਮੈਂ ਮੂੰਹ ਵੱਡਾ ਕੋਈ ਨਹੀਂ, ਮੈਂ ਜਵਾਕ ਹੀ ਠੀਕ ਆ। ਸਗੋਂ ਜਵਾਕ ਜਵਾਕ ਕਹਿ ਕੇ ਮੈਨੂੰ ਐਸ਼ ਤਾਂ ਕਰਾ ਦਿੰਦੇ ਹੋ। ਜਿਸ ਦਿਨ ਤੁਹਾਨੂੰ ਲੱਗਿਆ ਮੈਂ ਸਮਝਦਾਰ ਹੋ ਗਿਆ, ਉਸ ਦਿਨ ਤੁਸੀਂ ਜ਼ਿੰਮੇਵਾਰੀਆਂ ਪਾ ਦੇਣੀਆਂ ਮੇਰੇ ਸਿਰ ਹੋਰ।
ਉਹ ਪੁੱਤਰ, ਜ਼ਿੰਮੇਵਾਰੀਆਂ ਦਾ ਬੋਝ ਇੱਕ ਨਾ ਇੱਕ ਦਿਨ ਤਾਂ ਚੱਕਣਾ ਹੀ ਪੈਣਾ। ਜੇ ਸਮਝਦਾਰ ਬਣੇਗਾ ਤਾਂ ਹੀ ਇਹ ਨਾ ਦੁਨੀਆਦਾਰੀ ਸਿੱਖੇਗਾ, ਨਹੀਂ ਤਾਂ ਦੁਨੀਆ ਵੇਚ ਕੇ ਖਾਜੂ।
ਚਲੋ ਠੀਕ ਹੈ ਵੀਰ ਜੀ, ਜੇ ਤੁਸੀਂ ਜ਼ਿੰਮੇਵਾਰੀਆਂ ਦਾ ਬੋਝ ਪਾ ਹੀ ਦਿੱਤਾ ਹੈ, ਤਾਂ ਵਾਅਦਾ ਕਰਦਾ ਤੁਹਾਡੀ ਸੋਚ ਤੇ ਖਰਾ ਹੀ ਉਤਰੂੰਗਾ।